ਅੰਮ੍ਰਿਤਸਰ ਪਹਿਲੀ ਵਾਰੀ ਪਹੁੰਚੇ। ਉੱਥੇ ਪਹੁੰਚਣ ਤੇ ਸਾਰੀਆਂ ਸੰਗਤਾਂ ਨੇ, ਮਹਾਂਪੁਰਸ਼ਾਂ ਨੇ, ਗੁਰੂ ਮਹਾਰਾਜ ਨੇ ਉਹਨਾਂ ਦਾ ਜੀ ਆਇਆਂ ਆਖਿਆ ਤੇ ਇੱਥੇ ਦੀਪਮਾਲਾ ਕੀਤੀ ਜੀ। ਰਾਤ ਨੂੰ ਆਤਿਸ਼ਬਾਜ਼ੀ ਵੀ ਕੀਤੀ। ਜਦੋਂ ਗੁਰੂ ਰਾਮਦਾਸ ਜੀ ਦੇ ਘਰ ਤੇ ਆਣ ਕੇ ਆਈਦਾ, ਉਦੋਂ ਮਨ ਨਿਰਮਲ ਆਪਣੇ ਆਪ ਹੀ ਹੋ ਜਾਂਦਾ ਹੈ, ਕਿਉਂਕਿ ਸੰਗਤਾਂ ਦਾ ਇੱਕ ਚਿਹਰਾ ਹੀ ਇਸ ਤਰ੍ਹਾਂ ਬਖਸ਼ਿਸ਼ ਗੁਰੂ ਮਹਾਰਾਜ ਦੀ, ਬਾਬਾ ਬੁੱਢਾ ਸਾਹਿਬ ਜੀ ਦੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਅਰਜਨ ਦੇਵ ਜੀ ਦੀ ਐਸੀ ਕਿਰਪਾ ਹੈ। ਉਹ ਜਿਹੜੇ ਕਪਟਕ ਹੁੰਦੇ ਆ ਨਾ, ਉਹਨਾਂ ਨੂੰ ਵੀ ਮਹਾਰਾਜ ਜਿਹੜਾ ਵਾ ਹੈ ਉਹ ਨਿਰਮਲ ਕਰਦਾ ਜੀ। ਇਸ ਕਰਕੇ ਇੱਥੇ ਸੰਗਤਾਂ ਨੂੰ ਜਿਹੜਾ ਹੈ ਮਹਾਰਾਜ ਦੀ ਕਿਰਪਾ ਵਾ, ਇਸ਼ਨਾਨ ਕਰਨਾ ਬੀਬੀ ਰਚਨੀ ਦਾ ਪਿੰਗਲਾ ਸਾਹਿਬ ਜਿਹੜੇ ਸੀ ਉੱਥੋਂ ਰਾਜੀ ਹੋ ਕੇ ਗਏ ਸੀ ਜੀ। ਇੱਥੇ ਐਸੀ ਕਿਰਪਾ ਮਹਾਰਾਜ ਦੀ, ਜਿਹੜੀ ਵੀ ਸੰਗਤ ਆਉਂਦੀ ਹੈ, ਆਉਂਦੀ ਉਹ ਹੰਕਾਰ ਦੇ ਵਿੱਚ ਆ, ਪਰ ਜਾਂਦੀ ਉੱਥੋਂ ਨਿਰਮਲ ਹੋ ਕੇ ਆ ਜੀ।
ਵਾਹਿਗੁਰੂ, ਬੋਲੇ ਸੋ ਨਿਹਾਲ।
ਗੁਰੂ ਘਰ ਆਏ ਹਾਂ, ਦਰਬਾਰ ਸਾਹਿਬ ਆਏ ਹਾਂ ਮੱਥਾ ਟੇਕਣ। ਗੁਰੂ ਹਰਗੋਬਿੰਦ ਸਾਹਿਬ ਜੀ ਦਾ ਬੰਦੀ ਵਿਛੋੜ ਹੈ ਜੀ। ਸਭ ਸੰਗਤਾਂ ਇੱਧਰ ਘੁੰਮ ਘੁਮਾ ਕੇ, ਬਹੁਤ ਦੂਰੋਂ ਦੂਰੋਂ ਸੰਗਤਾਂ ਆਈਆਂ ਦੇਸ਼ਾਂ ਵਿਦੇਸ਼ਾਂ ਵਿੱਚੋਂ, ਤੇ ਬੜੇ ਵੇਖ ਕੇ, ਬੜਾ ਦਰਸ਼ਨ ਦੇਖ ਕੇ ਬੜਾ ਚਾਅ ਹੋਇਆ ਜੀ। ਬਹੁਤ ਵਧੀਆ ਚੜ੍ਹਦੀ ਕਲਾ ਹੋਈ ਗੁਰੂ ਰਾਮਦਾਸ ਦੀ। ਹਾਂਜੀ, ਬਹੁਤ ਬਹੁਤ ਜੀ ਧੰਨਵਾਦ।
ਅੱਜ ਬੰਦੀ ਛੋੜ ਦਿਵਸ ਹੈ ਜੀ।
ਹਾਂਜੀ, ਬੰਦੀ ਛੋੜ ਜੀ।
ਕੀ ਅਰਦਾਸ ਬੇਨਤੀ ਕੀਤੀ?
ਸਰ, ਬੰਦੀ ਛੋੜ ਸਾਡਾ ਗੁਰੂ ਹਰਗੋਬਿੰਦ ਸਾਹਿਬ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਜੀ ਉਦੋਂ ਬੰਦ ਕੀਤੇ ਸੀ, ਉੱਥੋਂ ਜੀ, ਉੱਥੋਂ ਛੁੱਟ ਕੇ ਆਏ ਸੀ। ਸਾਡੇ ਗੁਰੂ ਹਰਗੋਬਿੰਦ ਸਾਹਿਬ ਜੀ ਇੱਥੇ ਆਏ ਤੇ ਇੱਥੋਂ ਉਹਨਾਂ ਨੇ ਸਭ ਕੁਛ ਆਪਣਾ ਉਪਦੇਸ਼ ਦਿੱਤਾ ਆ ਕੇ ਸੰਗਤਾਂ ਨੂੰ। ਬਾਬਾ ਬੁੱਢਾ ਜੀ ਸਾਹਿਬ ਲੈਣ ਵਾਸਤੇ ਗਏ ਸੀ ਜੀ। ਸਭ ਮਹਾਰਾਜ ਜੀ, ਬਾਕੀ ਚੜ੍ਹਦੀ ਕਲਾ ਜੀ ਬਾਕੀ।
ਨਾ ਇਹ ਤੇ ਕਿਹੜੀ ਜਗ੍ਹਾ ਤੋਂ ਆਏ?
ਸ਼ਰਨਜੀਤ ਕੌਰ ਹੈ ਜੀ।
ਕਿਹੜੀ ਜਗ੍ਹਾ ਤੋਂ ਆਏ?
ਮੋਹਾਲੀ ਤੋਂ ਆਏ ਹਾਂ ਜੀ।
ਕੀ ਕਹਿਣਾ ਚਾਹੁੰਦੇ, ਅੱਜ ਬੰਦੀ ਛੋੜ ਦਿਵਸ ਹੈ, ਤੁਸੀਂ ਹਰਿਮੰਦਰ ਸਾਹਿਬ ਨਤਮਸਤਕ ਹੋਣ ਆਏ ਜੀ?
ਹਾਂਜੀ ਹਾਂਜੀ ਜੀ, ਬਹੁਤ ਸੁਭਾਗ ਭਰਾ ਸਮਾਂ ਹੈ ਜੀ ਕਿ ਹਾਂ ਵੀ ਕਿ ਵਾਹਿਗੁਰੂ ਨੇ ਕਿਰਪਾ ਕੀਤੀ ਹੈ ਕਿ ਹਾਂ ਵੀ ਕਿ ਦਰਸ਼ਨ ਕਰਮਾਂ ਵਾਲੇ ਆ, ਭਾਗਾਂ ਵਾਲੇ ਆ ਕਿ ਹਾਂ ਵੀ ਕਿ ਜਿਹੜੇ ਵਾਹਿਗੁਰੂ ਦੇ ਦਰਸ਼ਨ ਹੋਏ ਆ ਜੀ। ਬਹੁਤ ਅਰਦਾਸ ਬੇਨਤੀ ਸਰਬੱਤ ਦੇ ਭਲੇ ਦੀ ਹੈ ਜੀ ਕਿ ਹਾਂ ਵੀ ਕਿ ਅਸੀਂ ਕੌਣ ਹੁੰਦੇ ਹਾਂ ਅਰਦਾਸ ਕਰਨ ਵਾਲੇ, ਉਹ ਦਾਤਾ ਹੈ, ਸਭ ਜਾਣੀ ਜਾਣ ਹੈ।
ਕੀ ਅਰਦਾਸ ਬੇਨਤੀ?
ਹਾਂਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਈ ਬਹੋੜ ਬੰਦੀ ਛੋੜ, ਨਿਰੰਕਾਰ ਦੁਖਦਾਰੀ, ਕਰਮ ਨ ਜਾਣਾ ਧਰਮ ਨ ਜਾਣਾ, ਲੋਭੀ ਮਾਇਆ ਧਾਰੀ। ਅੱਜ ਦੇ ਦਿਨ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਗਵਾਲੀਅਰ ਦੇ ਕਿਲ੍ਹੇ ਵਿੱਚ ਕੈਦ ਉਹਨਾਂ ਸਿਆਸੀ ਕੈਦੀ ਰਾਜਿਆਂ ਨੂੰ ਰਿਹਾ ਕਰਵਾ ਕੇ, ਉਹਨਾਂ ਦੀਆਂ ਰਿਆਸਤਾਂ ਦੇ ਵਿੱਚ ਉਹਨਾਂ ਨੂੰ ਛੱਡ ਕੇ, ਉਹਨਾਂ ਦੇ ਰਾਜ ਭਾਗ ਉਹਨਾਂ ਨੂੰ ਵਾਪਸ ਦਿਵਾ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪੁੱਜੇ ਸਨ। ਔਰ ਜਿੱਥੋਂ ਜਿੱਥੋਂ ਜਿਨ੍ਹਾਂ ਰਸਤਿਆਂ ਤੋਂ ਲੰਘ ਕੇ ਸਤਿਗੁਰੂ ਜੀ ਅੰਮ੍ਰਿਤਸਰ ਸਾਹਿਬ ਆਏ ਸਨ, ਉਹਨਾਂ ਸਾਰੇ ਰਸਤਿਆਂ ਦੇ ਉੱਤੇ ਸੰਗਤ ਨੇ ਘਿਓ ਦੇ ਦੀਵੇ ਬਾਲ ਕੇ ਤੇ ਗੁਰੂ ਸਾਹਿਬ ਦਾ ਸਵਾਗਤ ਕੀਤਾ ਸੀ। ਉਸੇ ਰਵਾਇਤ ਨੂੰ ਮੁੱਖ ਰੱਖਦਿਆਂ ਹੋਇਆਂ ਸਦੀਆਂ ਤੋਂ ਲੈ ਕੇ ਜੋ ਬੰਦੀ ਛੋੜ ਦਾ ਦਿਹਾੜਾ ਹੈ, ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਬਹੁਤ ਸ਼ਰਧਾ ਔਰ ਸਤਿਕਾਰ ਸਹਿਤ ਸਮੁੱਚਾ ਖਾਲਸਾ ਪੰਥ ਜੁੜ ਕੇ ਮਨਾਉਂਦਾ ਹੈ। ਲੱਖਾਂ ਦੀ ਗਿਣਤੀ ਵਿੱਚ ਸੰਗਤ ਦੀ ਆਮਦ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਹੁੰਦੀ ਹੈ ਔਰ ਸੰਗਤ ਦਰਸ਼ਨ ਕਰਕੇ, ਇਸ਼ਨਾਨ ਕਰਕੇ ਆਪਣੇ ਜੀਵਨ ਨੂੰ ਸਫਲਾ ਕਰਨ ਦਾ ਯਤਨ ਕਰਦੀ ਹੈ। ਔਰ ਹਰ ਸਾਲ ਹੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਵੱਲੋਂ ਕੌਮ ਦੇ ਨਾਮ ਤੇ ਸੰਦੇਸ਼ ਜਾਰੀ ਕੀਤਾ ਜਾਂਦਾ ਹੈ ਔਰ ਸਮੁੱਚਾ ਖਾਲਸਾ ਪੰਥ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਪਰਿਕਰਮਾ ਦੇ ਵਿੱਚ ਜੁੜਦਾ ਹੈ। ਸੋ ਗੁਰ ਸੰਗਤ ਤੇ ਅੱਜ ਬੰਦੀ ਛੋੜ ਦਿਵਸ ਹੈ। ਅੱਜ ਵੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤ ਪਹੁੰਚੀ ਹੋਈ ਹੈ। ਸ਼ਾਮ ਤੱਕ ਗਿਣਤੀ ਲੱਖਾਂ ਦੀ ਗਿਣਤੀ ਵਿੱਚ ਹੋ ਜਾਏਗੀ ਔਰ ਸਮੁੱਚੀਆਂ ਸੰਗਤਾਂ ਨੂੰ ਅੱਜ ਬੰਦੀ ਛੋੜ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ। ਆਪਾਂ ਸਤਿਗੁਰਾਂ ਦੇ ਪਵਿੱਤਰ ਜੀਵਨ ਤੋਂ ਸੇਧ ਲੈ ਕੇ ਆਪਣੇ ਅੱਜ ਨੂੰ ਤੇ ਆਪਣੇ ਕੱਲ੍ਹ ਨੂੰ ਸਵਾਰਨ ਦਾ ਯਤਨ ਕਰਨਾ ਹੈ। ਸੋ ਸਤਿਗੁਰੂ ਮਿਹਰ ਕਰਨ, ਸਾਡੇ ਵੀ ਸਾਰਿਆਂ ਦੇ ਵਿਕਾਰਾਂ ਤੋਂ ਬੰਦ ਖਲਾਸੀ ਕਰਵਾ ਕੇ ਸਾਡੀ ਵੀ ਬੰਦੀ ਜਿਹੜੀ ਹੈ ਉਹਨੂੰ ਸਤਿਗੁਰੂ ਜੀ ਕਿਰਪਾ ਕਰਕੇ ਛੁਡਾ ਦੇਣ। ਸਮੁੱਚੀਆਂ ਸੰਗਤਾਂ ਨੂੰ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।